ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਤੇ ਹੁਣ ਜੋ ਸਮਾਂ ਹੋ ਚੁੱਕਿਆ ਹੈ, ਬਲੈਕ ਆਊਟ ਤੁਹਾਡੇ ਇਲਾਕਿਆਂ ਵਿੱਚ ਹੋ ਗਿਆ ਹੋਣਾ, ਤੇ ਸਭ ਤੋਂ ਪਹਿਲਾਂ ਤੁਸੀਂ ਕਮੈਂਟ ਰਾਹੀਂ ਦੱਸੋ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਇਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਨੇ। ਜੇਕਰ ਧਮਾਕਿਆਂ ਦੀ ਆਵਾਜ਼ ਸੁਣ ਰਹੇ ਹੋ ਤਾਂ ਉਹ ਵੀ ਆਪਣੀ ਜਗ੍ਹਾ ਦਾ ਨਾਂ ਦੱਸ ਕੇ ਦੱਸੋ ਕਿ ਧਮਾਕਿਆਂ ਦੀ ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੈ ਤੇ ਬਲੈਕ ਆਊਟ ਦਾ ਕਿੰਨਾ ਕੁ ਅਸਰ ਨਜ਼ਰ ਆ ਰਿਹਾ ਹੈ। ਤੇ ਇਸ ਸਮੇਂ ਸਾਡੀ ਮੋਹਾਲੀ ਵਿੱਚ ਮੌਜੂਦਗੀ ਹੈ, ਤੁਹਾਨੂੰ ਤਸਵੀਰਾਂ ਵਿਖਾਵਾਂਗੇ ਸਭ ਤੋਂ ਪਹਿਲਾਂ, ਕਿਉਂਕਿ ਇੱਥੇ ਵੀ ਬਲੈਕ ਆਊਟ ਦਾ ਨਜ਼ਾਰਾ ਤੁਸੀਂ ਵੇਖ ਸਕਦੇ ਹੋ। ਅਕਸਰ ਇੱਥੇ ਪਹਿਲਾਂ ਲਾਈਟਾਂ ਜਗੀਆਂ ਹੁੰਦੀਆਂ ਸਨ, ਪਰ ਅੱਜ ਇਹ ਤੋਂ ਦੇਖਿਆ ਜਾ ਰਿਹਾ ਹੈ ਕਿ ਅੱਜ ਇੱਥੇ ਉਸ ਤਰੀਕੇ ਲਾਈਟਾਂ ਨਹੀਂ ਜਗੀਆਂ ਹੋਈਆਂ, ਘੱਟ ਜਗੀਆਂ ਹੋਈਆਂ ਨੇ ਰੋਜ਼ ਨਾਲੋਂ। ਤੇ ਇਹ ਜੋ ਨਜ਼ਾਰਾ ਹੈ ਪਿਛਲੇ ਦੋ ਦਿਨਾਂ ਤੋਂ ਹੈ ਤੇ ਅੱਜ ਤੀਜਾ ਦਿਨ ਹੈ ਜਦੋਂ ਪਾਕਿਸਤਾਨ ਵੱਲੋਂ ਇੱਕ ਤੋਂ ਬਾਅਦ ਇੱਕ ਅਟੈਕ ਸਰਹੱਦੀ ਇਲਾਕਿਆਂ ਵਿੱਚ ਕੀਤੇ ਜਾ ਰਹੇ ਨੇ। ਤੇ ਤਾਜ਼ਾ ਜਾਣਕਾਰੀ ਜੋ ਸਾਹਮਣੇ ਆਈ ਹੈ ਕਿ ਗੁਰਦਾਸਪੁਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਫਿਰੋਜ਼ਪੁਰ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ, ਜੈਸਲਮੇਰ ਦੇ ਵਿੱਚ ਪੂਰਨ ਤੌਰ ਤੇ ਬਲੈਕਆਊਟ ਕਰ ਦਿੱਤਾ ਗਿਆ, ਸ਼੍ਰੀਨਗਰ ਦੇ ਵਿੱਚ ਵੀ ਪੂਰਨ ਤੌਰ ਤੇ ਬਲੈਕਆਊਟ ਕਰ ਦਿੱਤਾ ਗਿਆ। ਤੇ ਇਸ ਦਾ ਕਾਰਨ ਹੀ ਹੈ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਅਟੈਕ ਕੀਤੇ ਜਾ ਰਹੇ ਨੇ, ਡਰੋਨ ਅਟੈਕਸ ਕੀਤੇ ਜਾ ਰਹੇ ਨੇ, ਕੁਪਵਾੜਾ ਦੀ ਐਲਓਸੀ ਤੇ ਵੀ ਗੋਲੀਬਾਰੀ ਇਸ ਸਮੇਂ ਤੇ ਚੱਲ ਰਹੀ ਹੈ, ਰਾਜੌਰੀ ਵਿੱਚ ਡਰੋਨ ਡੇਗਿਆ ਗਿਆ, ਜੰਮੂ ਕਸ਼ਮੀਰ ਵਿੱਚ ਇਸ ਸਮੇਂ ਹਾਲਾਤ ਤਣਾਅਪੂਰਨ ਨੇ, ਸ਼੍ਰੀਨਗਰ ਦੇ ਵਿੱਚ ਬਲੈਕਆਊਟ ਕੀਤਾ ਗਿਆ ਤੇ ਲਗਾਤਾਰ ਜੋ ਭਾਰਤੀ ਸੈਨਾ ਹੈ ਉਹਨਾਂ ਵੱਲੋਂ ਵੀ ਆਪਣਾ ਐਕਸ਼ਨ ਲਿਆ ਜਾ ਰਿਹਾ ਹੈ। ਜੋ ਪਾਕਿਸਤਾਨੀ ਸੈਨਾ ਕਰ ਰਹੀ ਹੈ ਉਹਨਾਂ ਦੇ ਹਮਲਿਆਂ ਨੂੰ ਨਾਕਾਮ ਭਾਰਤੀ ਸੈਨਾ ਇਸ ਸਮੇਂ ਤੇ ਕਰ ਰਹੀ ਹੈ। ਤੇ ਜੰਮੂ, ਸਾਂਬਾ, ਪਠਾਨਕੋਟ ਵਿੱਚ ਡਰੋਨ ਡੇਗੇ ਗਏ ਨੇ, ਤਾਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ। ਤੇ ਉੱਥੇ ਹੀ ਫੌਜ ਨੇ ਡਰੋਨ ਹਮਲਿਆਂ ਦੀ ਪੁਸ਼ਟੀ ਕੀਤੀ ਹੈ ਤੇ ਏਅਰ ਡਿਫੈਂਸ ਸਿਸਟਮ ਰਾਹੀਂ ਡਰੋਨ ਡੇਗੇ ਗਏ ਨੇ। ਤਾਂ ਇੱਕ ਨੰਬਰ ਮੈਂ ਤੁਹਾਨੂੰ ਦੱਸ ਰਹੀ ਹਾਂ, ਨੌ ਤਿੰਨ ਜ਼ੀਰੋ ਦੋ ਜ਼ੀਰੋ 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 ਅੱਠ ਦੋ। ਇੱਕ ਵਾਰ ਮੈਂ ਫਿਰ ਤੋਂ ਦੁਹਰਾ ਰਹੀ ਹਾਂ, ਨੌ ਤਿੰਨ ਜ਼ੀਰੋ ਦੋ ਜ਼ੀਰੋ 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 ਅੱਠ ਦੋ। ਇਸ ਨੰਬਰ ਤੇ ਤੁਸੀਂ ਆਪਣੇ ਇਲਾਕੇ ਦੀ ਜੋ ਤਸਵੀਰ ਹੈ ਇਸ ਸਮੇਂ ਬਲੈਕਆਊਟ ਦੀ, ਉਹ ਭੇਜੋ ਤੇ ਨਾਲ ਹੀ ਜਿੱਥੇ ਤੁਸੀਂ ਰਹਿੰਦੇ ਹੋ ਪਿੰਡ ਦਾ ਨਾਂ, ਜ਼ਿਲ੍ਹੇ ਦਾ ਨਾਂ ਦੱਸੋ, ਕਿਉਂਕਿ ਅੱਜ ਜੋ ਤੁਸੀਂ ਜਿਵੇਂ ਦੱਸੋਗੇ ਕਿ ਤੁਹਾਡੇ ਇਲਾਕੇ ਵਿੱਚ ਤੁਸੀਂ ਜਿੱਥੇ ਰਹਿੰਦੇ ਹੋ ਉੱਥੇ ਕਿਸ ਤਰ੍ਹਾਂ ਦਾ ਹਾਲ ਹੈ, ਉਹ ਅਸੀਂ ਆਪਣੇ ਹੋਰ ਦਰਸ਼ਕਾਂ ਨੂੰ ਹੋਰ ਦੂਰ ਤੱਕ ਉਹ ਜਾਣਕਾਰੀ ਪਹੁੰਚਾਵਾਂਗੇ। ਤੇ ਸਾਡੀ ਕੋਸ਼ਿਸ਼ ਹੈ ਕਿ ਹਰ ਅਪਡੇਟ ਤੁਹਾਡੇ ਕੋਲ ਪਹੁੰਚੇ। ਇਸ ਸਮੇਂ ਦਾ ਜੋ ਵੀ ਹੈ, ਪੂਰੇ ਦੇਸ਼ ਭਰ ਵਿੱਚ ਜਿਸ ਤਰੀਕੇ ਅਟੈਕ ਕੀਤਾ ਜਾ ਰਿਹਾ ਹੈ, ਤਾਂ ਉੱਥੇ ਹੀ ਡਿਫੈਂਸ ਜਿਵੇਂ ਭਾਰਤ ਦੀ ਸੈਨਾ ਕਰ ਰਹੀ ਹੈ ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਸ ਨੂੰ ਲੈ ਕੇ ਤੁਸੀਂ ਜ਼ਰੂਰ ਸ਼ੇਅਰ ਕਰੋ, ਕਮੈਂਟ ਰਾਹੀਂ ਜ਼ਰੂਰ ਲਿਖੋ ਕਿ ਆਖਰ ਤੁਸੀਂ ਰਹਿੰਦੇ ਕਿੱਥੇ ਹੋ, ਉੱਥੇ ਇਸ ਸਮੇਂ ਕਿਸ ਤਰ੍ਹਾਂ ਦੇ ਹਾਲਾਤ ਹੈ, ਕਿ ਬਲੈਕਆਊਟ ਦੀ ਪਾਲਣਾ ਕੀਤੀ ਜਾ ਰਹੀ ਹੈ, ਕਿਉਂਕਿ ਪ੍ਰਸ਼ਾਸਨ ਵੱਲੋਂ ਹੁਕਮ ਤਾਂ ਦੇ ਦਿੱਤੇ ਗਏ ਨੇ ਪਰ ਉਸ ਦੀ ਪਾਲਣਾ ਹੋਣੀ ਬਹੁਤ ਜ਼ਰੂਰੀ ਹੈ ਜੋ ਸੂਬੇ ਵਿੱਚ ਇਸ ਸਮੇਂ ਤੇ ਹਾਲਾਤ ਬਣੇ ਹੋਏ ਨੇ, ਕਿਉਂਕਿ ਸਰਹੱਦੀ ਸੂਬਾ ਹੈ ਤੇ ਸਰਹੱਦੀ ਜਿਹੜੇ ਪਿੰਡ ਹੈ ਉਹਨਾਂ ਨੂੰ ਲੋਕ ਛੱਡ ਚੁੱਕੇ ਨੇ ਕਿ ਜੰਗ ਦੌਰਾਨ ਇੱਕਦਮ ਤੋਂ ਭੱਜਿਆ ਨਹੀਂ ਜਾਣਾ। ਤੇ ਉੱਥੇ ਹੀ ਪ੍ਰਸ਼ਾਸਨ ਵੱਲੋਂ ਵੀ ਕਦਮ ਚੁੱਕੇ ਜਾ ਰਹੇ ਨੇ, ਜੋ ਸੇਫ ਥਾਵਾਂ ਹੈ ਉਹ ਤਿਆਰ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ ਜੇਕਰ ਐਮਰਜੈਂਸੀ ਵਰਗੇ ਹਾਲਾਤ ਬਣਦੇ ਨੇ। ਤਾਂ ਤੁਹਾਡਾ ਇਸ ਨੂੰ ਲੈ ਕੇ ਕੀ ਹੈ ਕਹਿਣਾ, ਕਮੈਂਟ ਰਾਹੀਂ ਜ਼ਰੂਰ ਆਪਣੀ ਰਾਏ ਰੱਖੋ, ਕਿਉਂਕਿ ਬਲੈਕਆਊਟ ਹਰ ਜਗ੍ਹਾ ਤੇ ਹੋ ਰਿਹਾ ਹੈ। ਤੇ ਉੱਥੇ ਹੀ ਗੁਰਦਾਸਪੁਰ, ਫਿਰੋਜ਼ਪੁਰ ਦੇ ਵਿੱਚ ਬਲੈਕਆਊਟ ਕੀਤਾ ਗਿਆ, ਪਠਾਨਕੋਟ ਦੇ ਵਿੱਚ ਡਰੋਨ ਹਮਲਾ ਫਿਲਹਾਲ ਨਾਕਾਮ ਕਰ ਦਿੱਤਾ ਗਿਆ ਹੈ। ਤੇ ਆਉਣ ਵਾਲੇ ਸਮੇਂ ਵਿੱਚ ਵੀ ਜੋ ਜੋ ਜਾਣਕਾਰੀ ਹੋਵੇਗੀ, ਜੋ ਅਪਡੇਟ ਹੋਵੇਗਾ, ਅਸੀਂ ਜ਼ਰੂਰ ਸਾਂਝਾ ਕਰਾਂਗੇ। ਤੁਸੀਂ ਵੀ ਕਮੈਂਟ ਰਾਹੀਂ ਜ਼ਰੂਰ ਦੱਸੋ ਕਿ ਤੁਸੀਂ ਜਿੱਥੇ ਰਹਿੰਦੇ ਹੋ ਉੱਥੇ ਕੀ ਹੋ ਰਿਹਾ ਹੈ। ਇੱਕ ਨੰਬਰ ਮੈਂ ਮੁੜ ਤੋਂ ਤੁਹਾਡੇ ਨਾਲ ਸ਼ੇਅਰ ਕਰ ਦਵਾਂ, ਤੁਸੀਂ ਜ਼ਰੂਰ ਇਸ ਨੂੰ ਲੈ ਕੇ ਆਪਣੀ ਵੀਡੀਓ ਇੱਥੇ ਭੇਜ ਸਕਦੇ ਹੋ, ਨੌਂ ਤਿੰਨ ਜ਼ੀਰੋ ਦੋ ਜ਼ੀਰੋ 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 ਅੱਠ ਦੋ, ਇਸ ਨੰਬਰ ਤੇ ਵੀਡੀਓ ਆਪਣੀ ਭੇਜੋ। ਨਾਲ ਹੀ ਜਿਹੜਾ ਪਿੰਡ ਹੈ, ਜਿਹੜਾ ਜ਼ਿਲ੍ਹਾ ਪੈਂਦਾ ਹੈ, ਉਹ ਦੱਸੋ ਕਿ ਇੱਥੇ ਇਸ ਤਰ੍ਹਾਂ ਦੀ ਤਸਵੀਰ ਹੈ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਜਾਣਕਾਰੀ ਦੂਰ ਦੂਰ ਤੱਕ ਲੋਕਾਂ ਤੱਕ ਪਹੁੰਚੇ ਤੇ ਐਗਜ਼ੈਕਟ ਜਾਣਕਾਰੀ, ਬਿਲਕੁਲ ਵੀ ਫੇਕ ਇਸ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਕਿਉਂਕਿ ਇਹ ਜੋ ਸਮਾਂ ਹੈ ਇਹ ਬਿਲਕੁਲ ਵੀ ਕਿਸੇ ਨਾਲ ਖਿਲਵਾੜ ਕਰਨ ਦਾ ਨਹੀਂ ਹੈ। ਜਾਣਕਾਰੀ ਮਿਲਣੀ ਬਹੁਤ ਜ਼ਰੂਰੀ ਹੈ। ਤੇ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਕਿਸੇ ਤਰੀਕੇ ਵੀ ਪੈਨਿਕ ਨਾ ਹੋਵੋ, ਬਿਲਕੁਲ ਤੁਸੀਂ ਡਰਨਾ ਨਹੀਂ ਹੈ, ਕਿਉਂਕਿ ਪ੍ਰਸ਼ਾਸਨ ਤੁਹਾਡੇ ਨਾਲ ਹੈ, ਪੂਰੇ ਕਦਮ ਚੁੱਕੇ ਜਾ ਰਹੇ ਹੈ। Indian Air Force, Indian Army, Indian Navy ਵੱਲੋਂ ਆਪਣਾ ਐਕਸ਼ਨ ਲਿਆ ਜਾ ਰਿਹਾ ਤੇ ਮੂੰਹ ਤੋੜ ਜਵਾਬ ਵੀ ਦਿੱਤਾ ਜਾ ਰਿਹਾ ਹੈ।